ਨਕਲੀ ਸ਼ਰਾਬ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਹੈ ਜਿਹੜੀ ਉਹ ਪਿਛਲੇ ਸਮਿਆਂ ਦੇ ਵਿੱਚ ਜਾ ਚੁੱਕੀ ਹੈ, ਪਰੰਤੂ ਸੂਬੇ ਦੇ ਵਿੱਚ ਹਜੇ ਵੀ ਨਕਲੀ ਸ਼ਰਾਬ ਹੈ ਜਿਹੜੀ ਉਹ ਬਣਾਈ ਜਾ ਰਹੀ ਹੈ, ਨਕਲੀ ਲਾਹਣ ਹੈ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈਗਾ। ਬੇਸ਼ੱਕ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਜਿਹੜੇ ਇਸ ਨੂੰ ਲੈ ਕੇ ਖੜੇ ਹੁੰਦੇ ਰਹਿੰਦੇ ਨੇ ਅਕਸਰ। ਆਬਕਾਰੀ ਵਿਭਾਗ ਦੇ ਦਫ਼ਤਰ ਪਹੁੰਚੇ ਹੈਗੇ ਆ, ਕਿਉਂਕਿ ਮਾਮਲਾ ਜਿਹੜਾ ਹੈਗਾ ਸ਼ੇਰਪੁਰ ਤੋਂ ਸਾਹਮਣੇ ਆਇਆ ਹੈ ਕਿ ਕੁਝ ਵਿਅਕਤੀਆਂ ਦੇ ਵੱਲੋਂ ਨਜਾਇਜ਼ ਤਰੀਕੇ ਦੇ ਨਾਲ ਨਕਲੀ ਸ਼ਰਾਬ ਹੈ ਜਿਹੜੀ ਬਣਾਈ ਜਾ ਰਹੀ ਸੀ। ਨਕਲੀ ਲਾਹਣ ਹੈ ਜਿਹੜਾ ਉਹ ਸੈਂਕੜੇ ਲੀਟਰ ਜਿਹੜਾ ਬਰਾਮਦ ਵੀ ਜਿਹੜਾ ਵਿਭਾਗ ਦੇ ਵੱਲੋਂ ਕੀਤਾ ਗਿਆ, ਦਾਅਵਾ ਕੀਤਾ ਗਿਆ। ਹਾਲਾਂਕਿ ਪਰਚਾ ਦਰਜ ਕਰਨ ਦੀ ਵੀ ਜਿਹੜੀ ਇਹਨਾਂ ਦੇ ਵੱਲੋਂ ਕਹੀ ਜਾ ਰਹੀ ਹੈਗੀ ਹੈ ਗੱਲ, ਪਰ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਸੂਬੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਸ਼ਰਾਬ ਦੇ ਨਾਲ ਮੌਤ ਹੋਈ ਸੀਗੀ। ਬੇਸ਼ੱਕ ਉਹ ਦਿੜਬਾ ਹਲਕੇ ਦੇ ਪਿੰਡ ਗੁੱਜਰਾਂ ਦੀ ਗੱਲ ਹੋਵੇ ਜਾਂ ਫਿਰ ਸੁਨਾਮ ਦੀ ਗੱਲ ਹੋਵੇ, ਇੱਥੋਂ ਤੱਕ ਕਿ ਮਜੀਠਾ ਦੇ ਵਿੱਚ ਵੀ ਕਈ ਲੋਕਾਂ ਦੀ ਮੌਤ ਹੋਈ ਸੀ ਨਕਲੀ ਸ਼ਰਾਬ ਦੇ ਨਾਲ, ਜਿੱਥੇ ਸਰਕਾਰ ਨੇ ਮ੍ਰਿਤਕ ਲੋਕਾਂ ਨੂੰ ਦਸ ਦਸ ਲੱਖ ਰੁਪਏ ਤੱਕ ਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਸੀਗਾ। ਪਰੰਤੂ ਹੁਣ ਸ਼ੇਰਪੁਰ ਦੇ ਵਿੱਚ ਸੈਂਕੜੇ ਲੀਟਰ ਨਕਲੀ ਸ਼ਰਾਬ ਬਰਾਮਦ ਹੋਣਾ ਇੱਕ ਵੱਡਾ ਸਵਾਲ ਜਿਹੜਾ ਹੈਗਾ ਉਹ ਖੜਾ ਹੁੰਦਾ ਹੈ। ਅੱਜ ਅਸੀਂ ਸੰਗਰੂਰ ਦੇ ਵਿੱਚ ਆਬਕਾਰੀ ਵਿਭਾਗ ਦੇ ਦਫ਼ਤਰ ਪਹੁੰਚੇ ਹੈਗੇ ਹਾਂ। ਸੋ ਤਸਵੀਰਾਂ ਆਬਕਾਰੀ ਦਫ਼ਤਰ ਦੀਆਂ ਨੇਗੀਆਂ, ਤੁਹਾਨੂੰ ਦਿਖਾ ਦੇਣਾ ਕਿ ਆਬਕਾਰੀ ਦਫ਼ਤਰ ਦੇ ਵਿੱਚ ਪਹੁੰਚੇ ਹਾਂ, ਉੱਥੇ ਦੇ ਅਧਿਕਾਰੀਆਂ ਦਾ ਇਸ ਦੇ ਉੱਪਰ ਕੀ ਕਹਿਣਾ, ਕਿੰਨੀ ਸ਼ਰਾਬ ਬਰਾਮਦ ਕੀਤੀ ਗਈ ਹੈਗੀ ਔਰ ਕੀ ਕਾਰਵਾਈ ਆ, ਆਓ ਸਾਰੀ ਜਾਣਦੇ ਹਾਂ।
ਇਹਨੂੰ ਉਹੀ ਕਹਿੰਦੇ ਨਾ, ਰੰਗ ਭੂਰਾ ਭੂਰਾ ਹੀ ਰੰਗ ਹੋ ਗਿਆ ਹਨਾ। ਜਦੋਂ ਤੱਕ ਇਹ ਹੁਣ ਉਹ ਹੁੰਦੀ ਨਹੀਂ, ਉਦੋਂ ਤੱਕ ਥੋੜਾ ਜਿਹਾ ਕਾਲਾ ਹੁੰਦਾ ਹੈ ਨਾ।
ਹਾਂ, ਉਦੋਂ ਡਾਰਕ ਰਹੂਗਾ ਜੀ।
ਆਹ ਜਿਵੇਂ ਆਹ ਥੋੜਾ ਜਿਹਾ ਇਹ ਹੈ।
ਹੂੰ।
ਮਤਲਬ ਇੱਕ ਚੀਜ਼ ਤੁਹਾਨੂੰ ਹੋਰ ਦੱਸੀ ਆ ਜੀ, ਦੇਖੋ, ਇੱਕ ਚੀਜ਼ ਤੁਹਾਨੂੰ ਹੋਰ ਦੱਸੀ, ਮੈਂ ਜਿਹੜੀ ਦੱਸੀ ਹੈਗੀ ਕੱਲੀ ਦੱਸੀ ਆ, ਪਰ ਇਹਦਾ ਰੰਗ ਕਾਲਾ।
ਕੀ ਡੈਜ਼ਿਗਨੇਸ਼ਨ ਹੈ ਜੀ?
ਅ, ਮੈਂ ਲਖਮੀਰ ਚੰਦ, ਐਕਸਾਈਜ਼ ਅਫਸਰ ਸੰਗਰੂਰ ਟੂ। ਇਹ ਜਿਹੜੀ ਹੈਗੀ ਹੈ ਸਾਡੀ ਟੀਮ ਤੇ ਐਕਸਾਈਜ਼ ਦੀ ਟੀਮ ਤੇ ਪੁਲਿਸ ਦੀ ਟੀਮ ਦਾ ਜੁਆਇੰਟ ਸੀਗਾ। ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀਗੀ ਸਾਡੇ ਇੰਸਪੈਕਟਰਸ ਨੂੰ ਤੇ ਪੁਲਿਸ ਟੀਮ ਨੂੰ, ਤੇ ਉਹਦੇ ਤੇ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਹੋਏ ਜਿਹੜੀ ਹੈ ਉੱਥੇ ਰੇਡ ਕੀਤੀ ਗਈ। ਭੋਲਾ ਸਿੰਘ ਸੀਗਾ ਕੋਈ ਉਹਦੇ ਘਰੇ, ਤੇ ਉੱਥੇ ਜਿਹੜੇ ਨੇ ਚੌਦਾਂ ਡਰੰਮ ਦੇ ਤਕਰੀਬਨ ਅ, ਲਾਹਨ ਦੇ ਬਰਾਮਦ ਹੋਏ ਨੇ।
ਹੂੰ। ਤੇ ਕੀ ਹੁਣ ਕੋਈ ਮਾਮਲਾ ਵੀ ਦਰਜ ਕੀਤਾ ਗਿਆ ਜੀ?
ਹਾਂਜੀ, ਮਾਮਲਾ ਦਰਜ ਹੋ ਗਿਆ ਜੀ, ਐਫ ਆਈ ਆਰ ਦਰਜ ਹੋ ਗਈ ਉਹਦੇ ਤੇ।
ਹੂੰ ਹੂੰ
ਇਕਾਹਠ ਇੱਕ ਚੌਦਾਂ ਦੇ ਅਧੀਨ ਉਹਦੇ ਤੇ ਮਾਮਲਾ ਦਰਜ ਹੋ ਗਿਆ ਬੰਦੇ ਤੇ ਜੀ। ਉਹ ਬੰਦਾ ਰਾਤੀ ਮੌਕੇ ਤੇ ਅਰੈਸਟ ਕਰ ਲਿਆ ਸੀਗਾ ਇਹਨਾਂ ਨੇ।
ਓਕੇ।
ਇਹ ਕਿਸ ਤਰ੍ਹਾਂ ਪੈਕਿੰਗ ਕਰਕੇ ਵੇਚਦੇ ਸੀਗੇ ਜਾਂ ਸਰ ਬੋਤਲਾਂ ਬਣਾ ਕੇ ਵੇਚਦੇ ਸੀਗੇ?
ਨਹੀਂ, ਇਹ ਤਾਂ ਪੁਰਾਣੀ ਬੋਤਲਾਂ ਜਿਵੇਂ ਅ, ਸ਼ਰਾਬ ਦੀਆਂ ਖਾਲੀ ਬੋਤਲਾਂ ਲੈ ਕੇ ਉੱਥੇ ਤੋਂ ਕਬਾੜੀਆਂ ਤੋਂ ਜਾਂ ਕਿੱਥੋਂ ਵੀ ਇਕੱਠੀਆਂ ਕਰਕੇ ਉਹਦੇ ਵਿੱਚ ਪਾ ਕੇ ਵੇਚ ਦਿੰਦੇ ਸੀਗੇ, ਜਾਂ ਜਿ- ਕਿਸੇ ਵਿੱਚ ਪੈਪਸੀ ਦੀ ਬੋਤਲ 'ਚ ਹੋ ਗਈ ਜਾਂ ਕਿਸੇ ਹੋਰ ਬੋਤਲ 'ਚ ਹੋ ਗਈ, ਐਦਾਂ ਪਾ ਕੇ ਵੇਚਦੇ ਸੀ।
ਕਿੰਨਾ ਕੁ ਸਟਾਕ ਹੈ ਜਿਹੜਾ ਬਰਾਮਦ ਹੋਇਆ ਜੀ ਇਹਨਾਂ ਤੋਂ?
ਵੀਹ ਬਾਈ ਬੋਤਲਾਂ ਬਰਾਮਦ ਹੋਈਆਂ ਨੇ ਇਹਨਾਂ ਤੋਂ।
ਅੱਛਾ ਜੀ।
ਹਾਂਜੀ।
ਕੋਈ ਮਾਰਕਾ ਵੀ ਲਗਾ ਕੇ ਰੱਖਦੇ ਸੀ ਉਹਦੇ 'ਤੇ?
ਨਹੀਂ, ਮਾਰਕਾ ਤਾਂ ਐਜ਼ ਸੱਚ ਕੋਈ ਨਹੀਂ, ਤੁਹਾਨੂੰ ਦੱਸਿਆ ਵੀ ਜਿਹੜਾ ਪ- ਪੁਰਾਣਾ ਬਾਰਦਾਨਾ ਹੁੰਦਾ ਠੇਕੇ ਠੁੱਕੇ ਦੀ, ਜਿਹੜੀ ਪੁਰਾਣੀ ਸ਼ਰਾਬ ਦੀ ਬੋਤਲਾਂ ਹੋ ਗਈ ਜਾਂ ਪੈਪਸੀ ਦੀ ਬੋਤਲ ਹੋ ਗਈ, ਉਹਨਾਂ ਦੇ ਵਿੱਚ ਪਾ ਕੇ ਦੇ ਰਹੇ ਸੀਗੇ।
ਹਾਂ।
ਕਿਸ
ਇਹ ਕੀ ਰੇਟ 'ਚ ਵੇਚਦੇ ਸੀ ਜੀ ਇਹ?
ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਆਈਓ ਦੱਸ ਸਕੂਗਾ ਜੀ ਬੈਟਰ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ।
ਅੱਛਾ।
ਕਿੰਨੇ ਵਿਅਕਤੀ ਇਹਦੇ ਵਿੱਚ ਜੀ ਕਾਬੂ ਕੀਤੇ ਨੇ ਜੀ ਉਹ?
ਪ੍ਰੀਲਿਮਿਨਰੀ ਤਾਂ ਜਿਹੜਾ ਹੈਗਾ ਭੋਲਾ ਸਿੰਘ ਹੈਗਾ ਜਿਹੜਾ, ਉਹਦੇ 'ਤੇ ਹੀ ਪਰਚਾ ਹਜੇ ਅ, ਉਹੀ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆਈਓ ਸਾਹਿਬ ਜਿਹੜੇ ਨੇ ਉਹਦੇ 'ਤੇ ਜਿਹੜੇ ਜਿਹੜੇ ਬੰਦੇ ਦਾ ਕੋਈ ਆਊਗਾ ਤੇ ਉਹਦੇ ਵਿਰੁੱਧ ਵਿਰੁੱਧ ਕਾਰਵਾਈ ਹੋ ਜਾਊ।
ਕਿਸ ਤਰ੍ਹਾਂ ਦੀ ਰਿਕਵਰੀ ਮੰਨਦੇ ਹੋ ਤੁਸੀਂ ਇਸ ਨੂੰ?
ਅ, ਦੇਖੋ ਜੀ, ਇਹ ਸਾਡੇ ਏਰੀਏ ਦੇ ਵਿੱਚ ਜਿਵੇਂ ਲਾ ਲਈਏ ਸੰਗਰੂਰ ਟੂ ਦੇ ਵਿੱਚ ਜਿਵੇਂ ਕੱਚੀ ਲਾਹਣ ਹੈਗੀ ਹੈ, ਸਾਡੇ ਬਹੁਤ ਘੱਟ ਹੈਗੀ ਹੈ। ਤੇ ਜਾਂ ਤਾਂ ਜਿਵੇਂ ਹੁਣ ਡਿਊ ਟੂ ਜਿਹੜਾ ਇਹ ਹੜ੍ਹ ਹੁੜ ਕਰਕੇ ਹੋ ਗਿਆ ਜਾਂ ਜਿਵੇਂ ਇਸ ਕਰਕੇ ਜਿਹੜਾ ਹੈਗਾ ਇਸ, ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਨੇ ਸ੍ਰੀ ਜਤਿੰਦਰ ਜੋਰਵਾਲ ਜੀ, ਉਹਨਾਂ ਦੇ ਸਖਤ ਹਦਾਇਤਾਂ ਨੇ, ਸਾਡੇ ਡੀ ਸੀ ਐਕਸ ਸਾਹਿਬ ਨੇ ਪਵਨਜੀਤ ਜੀ, ਸਾਡੇ ਸਹਾਇਕ ਕਮਿਸ਼ਨਰ ਗੁਲਸ਼ਨ ਹੁਰੀਆ ਜੀ, ਇਹਨਾਂ ਦੀ ਜਿਹੜੀ ਸਰਕਾਰ ਦੀ ਇੱਕ ਸਭ ਤੋਂ ਵੱਧ ਜਿਹੜੀ ਵੱਧ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਹੈ, ਉਹਦੇ ਤਹਿਤ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਜੀ। ਅਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਹਦੇ 'ਤੇ ਕਾਰਵਾਈ ਕਰਕੇ ਅਤੇ ਨਾਲ ਦੀ ਨਾਲ ਅਮਲ ਵਿੱਚ ਲਿਆਉਂਦੇ ਹਾਂ ਉਹਦੇ 'ਤੇ ਜੀ।
ਪਿਛਲੇ ਸਮੇਂ ਸਰ ਪਿੰਡ ਗੁੱਜਰਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕਹਿ ਲਈਏ ਜਾਂ ਨਕਲੀ ਸ਼ਰਾਬ ਨਾਲ ਬੜੀਆਂ ਮੌਤਾਂ ਹੋਈਆਂ ਜੀ, ਅਤੇ ਹੁਣ ਦੁਬਾਰਾ ਫੇਰ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਆ ਰਹੀਆਂ ਨੇ ਸਾਹਮਣੇ, ਸ਼ਰਾਬ ਮਿਲ ਰਹੀ।
ਇਹ ਇਸੇ ਕਰਕੇ ਜਿਹੜੀ ਇਹ ਫੜੀ ਜਾ ਰਹੀਆਂ ਤਾਂ ਇਹ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ ਇਹਦੇ ਅਗੇਂਸਟ, ਇਹਦੇ ਵਿਰੁੱਧ ਬਿਲਕੁਲ ਹੀ। ਅਤੇ ਇਹੋ ਜਿਹਾ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਨੇ ਵੀ ਕੋਈ ਵੀ ਇਹੋ ਜਿਹਾ ਜਿਹੜਾ ਹੈਗਾ ਇਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨਾਂ ਦੇ ਜਿਹੜੇ ਵੀ ਕੋਈ ਸ਼ਖਸ ਇਹੋ ਜਿਹਾ ਆਉਂਦਾ ਜਿਹਦੇ ਵਿਰੁੱਧ ਕੋਈ ਨਾ ਕੋਈ ਮਤਲਬ ਕਿ ਸ਼ਰਾਬ ਦਾ ਕੋਈ ਹੈਗਾ, ਤਾਂ ਉਹਨੂੰ ਨਾਲ ਦੀ ਨਾਲ ਉਹਦੇ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਜਿਹੜੇ ਹੋਰ ਵੀ ਲੋਕ ਕਰ ਰਹੇ ਨੇ ਸਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਮੈਸੇਜ ਹੈ ਜੀ ਸਾਰਿਆਂ ਨੂੰ ਵੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜੀ, ਕੋਈ ਹੋਏ ਜੀ।
ਇਹ ਪਤਾ ਲੱਗਿਆ ਜੀ ਕਦੋਂ ਕਦੋਂ ਕਰਦਾ ਆਇਆ ਸੀ ਜੀ ਇਹ ਕੰਮ ਇਹ?
ਕੌਣ ਜੀ?
ਇਹ ਜਿਹੜੇ ਜਿਹਦੇ ਮਾਮਲਾ ਦਰਜ ਕੀਤਾ ਗਿਆ ਜੀ ਭੋਲਾ ਸਿੰਘ, ਕਦੋਂ ਤੋਂ?
ਭੋਲਾ ਸਿੰਘ।
ਦੇਖੋ, ਸਾਡੇ ਧਿਆਨ ਦੇ ਵਿੱਚ ਹੁਣੇ ਹੁਣ ਆਇਆ ਜੀ ਅਤੇ ਹੁਣ ਇਹ ਬਾਕੀ ਉਹਨੂੰ ਅ, ਸ- ਅ, ਅਸੀਂ ਆਈਓ ਨੇ ਜਿਹੜੇ ਉਹਨਾਂ ਨੂੰ ਵੀ ਡਾਇਰੈਕਸ਼ਨ ਕੀਤੀ ਆ ਵੀ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਸ਼ਾਮਲ ਨੇ ਕੋਈ ਜਾਂ ਕੋਈ ਹੋਰ ਬੰਦਾ, ਉਹਨੂੰ ਵੀ ਉਹ ਜਿਹੜੀ ਤਫਤੀਸ਼ ਹੈਗੀ ਹੈ ਉਹ ਪੁਲਿਸ ਨੇ ਕਰਨੀ ਹੈਗੀ ਹੈ, ਆਈਓ ਨੇ ਕਰਨੀ।
ਪੁਲਿਸ ਮੌਜੂਦ ਸੀ ਸਰ ਤੁਹਾਡੇ ਨਾਲ ਜੀ?
ਹਾਂਜੀ ਹਾਂ, ਪੁਲਿਸ ਜਿਹੜਾ ਜੁਆਇੰਟ ਆਪਰੇਸ਼ਨ ਸੀਗਾ ਜੀ ਪੁਲਿਸ ਦਾ ਜੀ, ਹਾਂਜੀ, ਪੁਲਿਸ ਦਾ ਅਤੇ ਇਹਦਾ ਜੁਆਇੰਟ ਆਪਰੇਸ਼ਨ ਸੀਗਾ ਜੀ।
Thank you.
ਥਾਣਾ ਸ਼ੇਰਪੁਰ ਵੱਲੋਂ ਲਾਹਣ ਫੜਿਆ ਗਿਆ, ਕੀ ਆ ਪੂਰਾ ਮਾਮਲਾ?
ਹਾਂਜੀ, ਇਹਦੇ ਵਿੱਚ ਕੱਲ੍ਹ ਮਿਤੀ ਨੌ ਸਤੰਬਰ ਨੂੰ ਥਾਣਾ ਸ਼ੇਰਪੁਰ ਦੇ ਏਐਸਆਈ ਕਰਮ ਸਿੰਘ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਬੜੀ ਪਿੰਡ ਦਾ ਬਲਵਿੰਦਰ ਸਿੰਘ ਉਰਫ ਭੋਲਾ ਜਿਹੜਾ ਵੀ ਉਹ ਕ- ਭਾਰੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਦੇਸੀ ਸ਼ਰਾਬ ਲਾਹਣ ਪਾ ਕੇ ਰੱਖਿਆ ਤੇ ਸ਼ਰਾਬ ਕਸ਼ੀਦ ਕੇ ਉਹਦੀ ਅ, ਨਜਾਇਜ਼ ਸ਼ਰਾਬ ਕੱਢ ਕੇ ਵੇਚਦਾ ਹੈ। ਤੇ ਉਹਦੇ ਸੰਬੰਧ 'ਚ ਏਐਸਆਈ ਕਰਮ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਨਾਲ ਐਕਸਾਈਜ਼ ਇੰਸਪੈਕਟਰ ਮੈਡਮ ਗਗਨਦੀਪ ਕੌਰ ਸੀਗੇ ਤੇ ਉਹਨਾਂ ਦੇ ਸਟਾਫ ਨਾਲ ਜਾ ਕੇ ਉੱਥੇ ਰੇਡ ਕੀਤਾ ਤਾਂ ਉੱਥੇ ਅ, ਚਾਲੂ ਭੱਠੀ ਜੋ ਉੱਥੇ ਚੱਲ ਰਹੀ ਸੀ, ਸ਼ਰਾਬ ਕਸ਼ੀਦੀ ਜਾ ਰਹੀ ਸੀਗੀ, ਉਹ ਬਰਾਮਦ ਕੀਤੀ ਤੇ ਨਾਲ ਹੀ ਉੱਥੇ ਛੋਟੇ ਛੋਟੇ ਡਰਮਾਂ ਦੇ ਵਿੱਚ ਵੱਖ-ਵੱਖ 'ਚ ਕਰੀਬ ਅ, ਪੰਜ ਸੌ ਸੱਠ ਲੀਟਰ ਤੇ ਅ, ਲਾਹਣ ਬਰਾਮਦ ਹੋਇਆ ਤੇ ਵੀਹ ਬੋਤਲਾਂ ਦੇ ਕਰੀਬ ਹੈਗੀ ਜਿਹੜੀ ਨਜਾਇਜ਼ ਸ਼ਰਾਬ ਤੇ ਚਾਲੂ ਭੱਠੀ ਤੋਂ ਉਹਦਾ ਸਮਾਨ ਬਰਾਮਦ ਕੀਤਾ, ਜੋ ਇੱਕ ਇਹ ਕਾਫੀ ਵੱਡੀ ਬਰਾਮਦਗੀ ਹੈਗੀ ਹੈ ਸ਼ਰਾਬ ਦੀ। ਤੇ ਇਹ ਕਰਕੇ ਫਿਰ ਉੱਥੇ ਉਹਨਾਂ ਦੇ ਖਿਲਾਫ, ਬਲਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਇਕਾਹਠ ਐਕਸਾਈਜ਼ ਐਕਟ ਦਾ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ।